Nahar punjabi vlog 'ਚ ਤੁਹਾਡਾ ਸਵਾਗਤ ਹੈ ਜੀ। ਆਓ ਮਿੱਤਰੋ, ਅੱਜ ਤੁਹਾਨੂੰ ਮੈਂ ਆਪਣਾ ਪਿੰਡ, ਆਪਣਾ ਅੱਡਾ ਤੇ ਮੈਂ ਆਪਣਾ ਕਲੀਨਿਕ ਦਿਖਾ ਰਿਹਾ। ਉਹ ਤੋਂ ਬਾਅਦ ਤੁਹਾਨੂੰ ਅੱਡਾ ਦਿਖਾਉਣਾ, ਕਿਵੇਂ ਮੇਰਾ ਪਿੰਡ ਕਠਾਣਾ, ਕਿਵੇਂ ਮੇਰਾ ਪਿੰਡ ਜਾਗੋਵਾਲ ਬੇਟ। ਆਓ ਤੁਹਾਨੂੰ ਮੈਂ ਅੱਡੇ ਦੀ ਝਲਕ ਦਿਖਾਵਾਂ। ਇਹ ਹੈ ਜੀ ਅੱਡਾ ਜਾਗੋਵਾਲ ਕਠਾਣੇ ਦੀ ਝਲਕ। ਇਹ ਹੈ ਜੀ ਰਮਨ ਕੁਮਾਰ ਦੀ ਦੁਕਾਨ। ਇਹ ਹੈ ਜੀ ਨਿਰਮਲ ਸਾਧ ਦੀ ਦੁਕਾਨ, ਪਿੰਡ ਅੱਡਾ ਕਠਾਣੇ ਦੀ ਜੀ। ਹਾਂਜੀ, ਹਾਂਜੀ, ਹਾਂਜੀ। ਇਹ ਹੈ ਮੇਰਾ ਪਿੰਡ ਅੱਡਾ ਕਠਾਣਾ। ਇਹ ਹਨ ਜੀ ਚੈਅਰਮੈਨ ਸਰਦਾਰ ਮਨਮੋਹਨ ਸਿੰਘ, ਬਲਾਕ ਕਾਦੀਆਂ ਦੇ।
ਹਾਂਜੀ, ਮਾਰਕੀਟ ਕਮੇਟੀ ਕਾਦੀਆਂ।
ਮਾਰਕੀਟ ਕਮੇਟੀ ਕਾਦੀਆਂ। ਆਓ ਉਹਨਾਂ ਕੋਲੋਂ ਅੱਜ ਥੋੜ੍ਹੇ ਜਿਹੇ ਅਸੀਂ ਇਸ ਆਪਣੇ ਅੱਡੇ ਬਾਰੇ ਵਿਚਾਰ ਸੁਣਾਂਗੇ ਜੀ।
ਰੋਡ ਸ਼ੋਅ ਆ ਸਵੇਰੇ ਆਪਣਾ।
ਹਾਂਜੀ, ਸਰਦਾਰ ਮਨਮੋਹਨ ਸਿੰਘ ਜੀ, ਤੁਸੀਂ ਕੋਈ ਆਪਣੇ ਪਾਰਟੀ ਦੇ ਜਾਂ ਕੀ ਵਿਊ ਆ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਘੱਲੂਘਾਰਾ ਸਾਹਿਬ ਤੋਂ ਸੈਰੀ ਕਲਸੀ ਜੀ, ਸਰਦਾਰ ਜਗਰੂਪ ਸਿੰਘ ਸੇਖਵਾਂ ਮੱਥਾ ਟੇਕ ਕੇ ਇੱਕ ਰੋਡ ਸ਼ੋਅ ਕੱਢ ਰਹੇ ਹਾਂ ਅਸੀਂ। ਰੋਡ ਸ਼ੋਅ ਪਹਿਲਾਂ ਗੁੰਨੋਪੁਰ, ਗੁੰਨੋਪੁਰ ਤੋਂ ਦਾਰਾਪੁਰ, ਦਾਰਾਪੁਰ ਤੋਂ ਛੌੜੀਆਂ ਬੇਟ, ਛੌੜੀਆਂ ਬੇਟ ਤੋਂ ਜਾਗੋਵਾਲ ਹੁੰਦਾ ਹੈ ਚੱਕ ਸ਼ਰੀਫ, ਚੱਕ ਸ਼ਰੀਫ ਤੋਂ ਬਲਵੰਡਾ।
ਟਾਈਮ ਕੀ ਜੇ?
ਟਾਈਮ ਸਵੇਰੇ 9 ਵਜੇ।
ਸਵੇਰੇ 9 ਵਜੇ।
ਸਵੇਰੇ 9 ਵਜੇ ਪੂਰਾ ਮਤਲਬ ਟਰੈਕਟਰ ਪਿੰਡ ਜਾਗੋਵਾਲ ਅੱਡੇ 'ਚ ਪਹੁੰਚ ਰਿਹਾ।
9:30 ਵਜੇ ਜਾਗੋਵਾਲ 'ਚ ਪਹੁੰਚ ਜਾਏਗਾ ਜੀ।
ਹਾਂਜੀ, ਹਾਂਜੀ। ਬੜੀ ਹੁੰਮ ਹੁਮਾ ਕੇ ਸਭ ਸਾਰਾ ਪਿੰਡ ਪਹੁੰਚ ਰਿਹਾ ਤੇ ਲਾਗੇ ਲਾਗੇ ਸਾਰੀ ਸਾਧ ਸੰਗਤ ਵੀ ਆ ਰਹੀ ਹੈ।
ਤੇ ਕੋਈ ਹੋਰ ਪਲਾਨ ਇਹ ਜਨਤਾ ਵਾਸਤੇ ਕੀ ਇੱਕ ਪਾਰਟੀ ਤੁਹਾਡੀ ਕਰ ਰਹੀ ਹੈ ਜੀ?
ਅਜੇ ਜਨਤਾ ਦਾ ਪਲਾਨ ਲੱਗਾ ਆ, ਚੋਣ ਜਾਬਤਾ ਲੱਗਾ, ਇਸ ਤੋਂ ਬਾਅਦ ਜੋ ਵੀ ਹੋਏਗਾ।
ਠੀਕ ਹੈ, ਠੀਕ ਹੈ ਜੀ। ਮਹਾਰਾਜ, ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਜੀ ਆਮ ਆਦਮੀ ਪਾਰਟੀ ਦੇ ਨਾਲ ਆ ਬਿਲਕੁਲ, ਮੋਢੇ ਨਾਲ ਮੋਢਾ ਜੋੜ ਕੇ ਚੱਲਣੇ ਆ ਤੇ ਚੱਲਾਂਗੇ।
ਠੀਕ ਹੈ ਜੀ। ਤੇ ਸਰਦਾਰ ਜਗੀਰ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਮੈਂ ਅੱਡਾ ਪ੍ਰਧਾਨ ਜਾਗੋਵਾਲ ਬੇਟ ਤੇ ਆਮ ਪਾਰਟੀ ਦਾ ਕੱਲ੍ਹ ਰੋਡ ਸ਼ੋਅ ਆ, ਉਹਦੇ ਵਿੱਚ ਸਾਰੇ ਸਮੂਹ ਦੁਕਾਨਦਾਰ ਔਰ ਬਾਕੀ ਭਰਾ ਸਾਰੇ ਰਲ ਕੇ ਸਹਿਯੋਗ ਕਰਾਂਗੇ ਤੇ ਉਹਨਾਂ ਦਾ ਇੱਥੇ ਨਿੱਘਾ ਸਵਾਗਤ ਕਰਾਂਗੇ। ਤੇ ਬਾਕੀ ਕਮੇਟੀ ਵੱਲੋਂ ਜੋ ਵੀ ਸਾਡੇ ਵਿਊ ਹੈਗੇ ਆ, ਉਹਦੇ ਅਸੀਂ ਪਹੁੰਚ ਚੜ੍ਹ ਕੇ ਕਰ ਰਹੇ ਆ। ਕੋਈ ਵੀ ਮੁੱਦਾ ਸਾਡੀ ਦੁਕਾਨਦਾਰਾਂ ਦਾ ਸਾਂਝਾ ਹੋਏਗਾ, ਉਹਨੂੰ ਸਾਰੇ ਰਲ ਕੇ ਕਰਾਂਗੇ ਅਸੀਂ ਵਧੀਆ। ਤੇ ਸਵੇਰ ਦਾ ਜਿਹੜਾ ਪ੍ਰੋਗਰਾਮ ਹੈ, ਜ਼ੋਰ ਸ਼ੋਰ ਨਾਲ ਕਰਾਂਗੇ ਆਪਾਂ ਰੋਡ ਸ਼ੋਅ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੀ ਪਾਰਟੀ ਵਾਸਤੇ ਕੱਲ੍ਹ ਪੂਰਾ ਜੀ ਗੱਜ ਵੱਜ ਕੇ ਇਸ
ਤਨੋਂ ਮਨੋਂ ਹੋ ਕੇ, ਤਨੋਂ ਮਨੋਂ ਹੋ ਕੇ ਪੂਰਾ ਜ਼ੋਰ ਲਾਵਾਂਗੇ।
ਠੀਕ ਹੈ ਜੀ, ਧੰਨਵਾਦ। ਇਹ ਸਨ ਸਰਦਾਰ ਮਨਮੋਹਨ ਸਿੰਘ ਜੀ, ਚੈਅਰਮੈਨ ਮਾਰਕੀਟ ਕਮੇਟੀ ਕਾਦੀਆਂ ਜੀ। ਇਹਨਾਂ ਦੇ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਨਹੀਂ, ਨਹੀਂ, ਡਾਕਟਰ ਸਾਹਿਬ, ਅੱਜ
ਇਹ ਸੀ ਸਾਡਾ ਅੱਡਾ ਜਾਗੋਵਾਲ ਬੇਟ, ਜਿਸ ਦੇ ਵਿੱਚ ਸਾਨੂੰ ਚੇਅਰਮੈਨ ਮਿਲੇ ਔਰ ਇਹ ਦੁਕਾਨਦਾਰ। ਕਿੰਨਾ ਖੂਬਸੂਰਤ ਨਜ਼ਾਰਾ ਹੈ ਇਸ ਅੱਡੇ ਦਾ। ਇੱਥੇ ਮੋਟੀਆਂ ਮੋਟੀਆਂ ਕਰਿਆਨੇ ਦੀਆਂ ਤਿੰਨ ਦੁਕਾਨਾਂ, ਜਿਨ੍ਹਾਂ 'ਚ ਆਪੀ ਕਾਫੀ ਕੰਪੀਟੀਸ਼ਨ ਹੈ। ਆਓ ਇੱਥੇ ਇਸ ਮਾਰਕੀਟ 'ਚ ਆਓ ਤੇ ਇਸ ਮਾਰਕੀਟ ਦੀ ਸ਼ਾਨ ਵਧਾਓ ਤੇ ਵਧੀਆ ਤੋਂ ਵਧੀਆ ਸਮਾਨ ਇਸ ਮਾਰਕੀਟ 'ਚ ਖਰੀਦੋ।
ਮੇਰੇ ਮੁੰਡਿਆਂ ਨੇ ਵੀ ਖਿੱਚਿਆ।
ਚਲੋ, ਇਹ ਹੈ ਜੀ ਦੁਕਾਨ ਅਸ਼ੋਕ ਕੁਮਾਰ ਇਲੈਕਟ੍ਰੀਸ਼ਨ, ਜਿਹੜਾ ਬਹੁਤ ਸਾਫ਼ ਸੁਥਰਾ ਇਸ ਕਠਾਣੇ ਅੱਡੇ ਦੇ ਵਿੱਚ ਕੰਮ ਕਰਦੇ ਨੇ ਤੇ ਕੋਈ ਵੀ ਜ਼ਿਆਦਾ ਇਹਦਾ ਇਹਨਾਂ ਦਾ ਰੇਟ ਨਹੀਂ ਆ, ਬੜਾ ਸਾਫ਼ ਸੁਥਰਾ ਕੰਮ ਕਰਦੇ ਨੇ। ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਇਸ ਅੱਡੇ ਵਿੱਚ ਇਲੈਕਟ੍ਰੀਸ਼ਨ ਦੀ ਲੋੜ ਪੈਂਦੀ ਆ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ। ਇਹ ਮੋਟਰਾਂ ਤੋਂ ਤੱਕ ਹਰ ਤਰ੍ਹਾਂ ਦਾ, ਪੱਖਿਆਂ ਦਾ, ਮਤਲਬ ਹਰ ਤਰ੍ਹਾਂ ਦਾ ਇਲੈਕਟ੍ਰੋਨਿਕ ਦਾ ਕੰਮ ਕਰਦੇ ਨੇ। ਇਹ ਨੇ ਅਸ਼ੋਕ ਕੁਮਾਰ। ਇਹ ਸੀ ਮੇਰਾ ਪਿੰਡ ਕਠਾਣਾ, ਅੱਡਾ ਜਾਗੋਵਾਲ। ਤੇ ਜਿਹੜਾ ਤੁਸੀਂ ਇਸ ਅੱਡੇ ਦਾ ਨਜ਼ਾਰਾ ਦੇਖਿਆ, ਕਿੱਦਾਂ ਦੀ ਵੀਡੀਓ ਲੱਗੀ, ਲਾਈਕ ਕਰੋ। ਤੇ ਕੱਲ੍ਹ ਜੋ ਚੇਅਰਮੈਨ ਸਾਹਿਬ ਨੇ ਕਿਹਾ ਵਾ ਤੇ ਉਹਨਾਂ ਦੀ ਰੈਲੀ ਵਾਸਤੇ, ਸਵਾਗਤ ਵਾਸਤੇ ਇਸ ਅੱਡੇ ਦੇ ਵਿੱਚ ਪਹੁੰਚੋ, ਤਾਂ ਜੋ ਤੁਸੀਂ ਆਏ ਹੋਏ ਲੀਡਰਾਂ ਦੇ ਜਿਹੜੇ ਵਿਚਾਰ ਸੁਣ ਸਕੋ, ਉਹਨਾਂ ਦਾ ਸਵਾਗਤ ਕਰ ਸਕੋ। ਧੰਨਵਾਦ।